ਉਹ ਦੇਖਣ ਨਾਲ ਸਾਡੇ ਸਕੂਲ ਦੇ ਵਿੱਚ ਹਾਕੀ ਜ਼ਿਆਦਾ ਪਪੂਲਰ ਹੋ ਗਈ। ਵੈਸੇ ਨੈਸ਼ਨਲ ਗੇਮ ਕਰਕੇ ਸਾਰੇ ਸਕੂਲਾਂ 'ਚ ਹੀ ਹਾਕੀ, ਚਾਹੇ ਉਹ ਇੰਗਲਿਸ਼ ਸਕੂਲ ਹੋਣ, ਚਾਹੇ ਜਿਹੜੇ ਮਰਜ਼ੀ ਸਕੂਲ ਹੋਣ, ਉਹਨਾਂ 'ਚ ਹਾਕੀ ਸਾਰੇ ਖੇਡਦੇ ਸੀ। ਉਸ ਵੇਲੇ ਸਾਰੇ ਸਕੂਲਸ ਦੀਆਂ, ਸਾਰੇ ਕਾਲਜਸ ਦੀਆਂ ਹਾਕੀ ਟੀਮਾਂ ਹੁੰਦੀਆਂ ਸੀਗੀਆਂ। ਸੋ ਅਸੀਂ ਉਦੋਂ ਫਿਰ ਮੈਂ 10ਵੀਂ ਕਰਕੇ ਫਿਰ then ਮੈਂ ਆਰੀਆ ਕਾਲਜ ਐਡਮਿਸ਼ਨ ਲਈ 76, ਤੇ ਫਿਰ ਉੱਥੇ ਜਾ ਕੇ ਅਸੀਂ ਬਹੁਤ ਹਾਰਡ ਟ੍ਰੇਨਿੰਗ ਕਰਦੇ ਰਹੇ। ਪਹਿਲਾਂ ਮੈਂ ਆਰੀਆ ਕਾਲਜ ਦੀ ਟੀਮ ਲਈ ਖੇਡਿਆ, ਆਪਣੇ ਪੰਜਾਬ ਯੂਨੀਵਰਸਿਟੀ ਚੈਂਪੀਅਨਸ਼ਿਪ ਹੁੰਦੀ ਹੈ ਇੰਟਰ ਕਾਲਜਸ। ਫਿਰ ਉਹਦੇ ਬਾਅਦ ਪੰਜਾਬ ਯੂਨੀਵਰਸਿਟੀ ਤੋਂ ਬਾਅਦ ਮੈਂ ਇੰਡੀਅਨ ਕੰਬਾਈਨਡ ਯੂਨੀਵਰਸਿਟੀ 'ਚ ਆ ਗਿਆ, ਕਿਉਂਕਿ ਅਸੀਂ ਇੰਟਰਵਰਸਿਟੀ ਖੇਡੇ, ਉੱਥੋਂ ਫਿਰ ਸਿਲੈਕਸ਼ਨ ਇੰਟਰਵਰਸਿਟੀ ਲਈ ਹੋਈ। ਪਰ ਜਿਹੜਾ ਇੰਟਰਵਰਸਿਟੀ ਤੋਂ ਬਾਅਦ ਹੁੰਦਾ ਨਾ ਲੈਵਲ, ਉਹਦੇ ਲਈ ਫਿਰ ਤੁਹਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਉੱਥੇ ਤੱਕ ਤਾਂ ਤੁਸੀਂ ਇੱਕ ਫਲੋ ਦੇ ਨਾਲ ਚੱਲੀ ਜਾਂਦੇ ਹੋ, ਰੈਗੂਲਰ ਰੂਟੀਨ 'ਚ ਜਿੰਨੀ ਕੁ ਨਾ ਮੈਂ ਕਹਿੰਦਾ ਆਮ ਪ੍ਰੈਕਟਿਸ ਕਰਕੇ। ਪਰ ਜਿਹੜਾ ਉਹ ਬ੍ਰੇਕ ਈਵਨ ਕਰਨਾ ਹੁੰਦਾ ਨਾ ਉੱਥੇ ਜਾ ਕੇ, ਉੱਥੇ ਫਿਰ ਤੁਹਾਨੂੰ ਬਹੁਤ ਹਾਰਡ ਟ੍ਰੇਨਿੰਗ ਕਰਨੀ ਪੈਂਦੀ ਹੈ। ਉਹ ਅਸੀਂ ਫਿਰ ਹਫ਼ਤੇ 'ਚ 6 ਦਿਨ, ਉਹਦਾ ਸਾਡਾ ਸ਼ਡਿਊਲ ਬਣਾਇਆ ਹੁੰਦਾ ਸੀ ਵੀ 2 ਦਿਨ ਆਹ ਟ੍ਰੇਨਿੰਗ ਕਰਨੀ ਆ ਸਵੇਰੇ, 2 ਦਿਨ ਆਹ ਕਰਨੀ ਆ, 2 ਦਿਨ ਆਹ ਕਰਨੀ ਆ। ਸਾਡਾ 6 ਦਿਨ ਦਾ ਸ਼ਡਿਊਲ ਹੁੰਦਾ ਸੀਗਾ। ਪਹਿਲਾਂ ਸਵੇਰੇ ਮਾਰਨਿੰਗ ਟ੍ਰੇਨਿੰਗ ਕਰਨ ਦਾ, ਫਿਰ ਸਾਡੀ ਡਾਈਟ ਵੀ ਬੈਲੈਂਸ ਹੁੰਦੀ ਸੀ ਵੀ ਅਸੀਂ ਆ ਕੇ ਕੀ ਖਾਣਾ ਵਾ। ਉਦੋਂ ਇੰਨੀ ਅਵੇਅਰਨੈਸ ਨਹੀਂ ਸੀ, ਪ੍ਰੋਟੀਨ ਵਗੈਰਾ ਹੋਰ ਇਦਾਂ ਦੀਆਂ ਚੀਜ਼ਾਂ ਅਵੇਲੇਬਲ ਹੈ ਨਹੀਂ ਸੀਗੀਆਂ। ਸੋ ਆਪਣਾ ਦੇਸੀ ਫੰਡਾ ਸੀਗਾ ਵੀ ਆਲੂ ਵਾਲੇ ਪਰੌਂਠੇ ਖਾ ਲਏ, ਦਹੀਂ ਨਾਲ ਲੱਸੀ ਪੀ ਲਈ, ਦੁੱਧ ਪੀ ਲਿਆ, ਦੇਸੀ ਘਿਓ, ਬੇਸਿਕਲੀ ਇਹੀ ਡਾਈਟਾਂ ਹੁੰਦੀਆਂ ਸੀ।
ਦੇਸੀ ਖੁਰਾਕ ਜਿਹਨੂੰ।
ਹਾਂਜੀ, ਦੇਸੀ ਖੁਰਾਕ।